ਸਤਿ ਸ੍ਰੀ ਅਕਾਲ ਭੈਣੋ ਤੇ ਵੀਰੋ, ਤੇ ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਰਸੋਈ ਦੇ ਵਿੱਚ ਬਹੁਤ ਬਹੁਤ ਟੇਸਟੀ ਮਠਿਆਈ ਬਣ ਕੇ ਤਿਆਰ ਹੁੰਦੀ ਆ। ਤਿਉਹਾਰਾਂ ਦਾ ਸੀਜ਼ਨ ਆ ਗਿਆ, ਤਿਉਹਾਰਾਂ ਦਾ ਸੀਜ਼ਨ ਮੁੱਖ ਰੱਖਦੇ ਹੋਏ ਆਪਾਂ ਹੁਣ ਮਠਿਆਈਆਂ ਬਣਾ ਰਹੇ ਹਾਂਗੇ। ਤੇ ਇਸ ਮਠਿਆਈ ਦੇ ਲਈ ਆਪਾਂ ਨੂੰ ਇੱਕ ਕੌਲੀ ਸੂਜੀ ਦੀ ਚਾਹੀਦੀ ਹੈਗੀ ਤੇ ਦੋ ਤਿੰਨ ਚਮਚੇ ਆਪਾਂ ਘਿਓ ਦੇ ਪਾਵਾਂਗੇ। ਫਰਾਈ ਪੈਨ ਆਪਾਂ ਰੱਖ ਦਿਆਂਗੇ। ਕੜਾਹੀ ਆਪਾਂ ਗੈਸ ਚਲਾ ਲਿਆ, ਇਹਦੇ ਤੇ ਕੜਾਹੀ ਰੱਖ ਲਈ। ਇਹ ਪਿਘਲਿਆ ਹੋਇਆ ਘਿਓ ਆ, ਦੇਸੀ ਘਿਓ ਆਪਣੇ ਕੋਲੇ, ਦੇਸੀ ਘਿਓ ਹੀ ਵਰਤਣਾ ਤੁਸੀਂ। ਤੇ ਇਹ ਆਪਾਂ ਤਿੰਨ ਚਾਰ ਚਮਚੇ ਦੇਸੀ ਘਿਓ ਦੇ ਪਾ ਲਾਂਗੇ, ਚਾਰ ਚਮਚੇ ਪਾ ਲਏ, ਚਾਰ ਚਮਚੇ ਦੇਸੀ ਘਿਓ ਦੇ ਇਹਦੇ ਵਿੱਚ ਪਾ ਕੇ ਤੇ ਹੁਣ ਆਪਾਂ ਲਵਾਂਗੇ ਸੂਜੀ। ਸੂਜੀ ਨੂੰ ਆਪਾਂ ਛਾਣ ਲਾਂਗੇ ਨਾਲ ਦੀ ਨਾਲ ਹੀ, ਇਸ ਤਰ੍ਹਾਂ ਸੂਜੀ ਛਾਣ ਲਾਂਗੇ ਆਪਾਂ ਆਪਦੀ। ਆਪਾਂ ਸਾਰੀ ਸੂਜੀ ਛਾਣ ਲਈ। ਸੂਜੀ ਛਾਣ ਕੇ ਤੇ ਹੁਣ ਆਪਾਂ ਇਸ ਨੂੰ ਪਕਾਵਾਂਗੇ। ਬਿਲਕੁਲ ਗੈਸ ਆਪਾਂ ਸਲੋ ਤੇ ਰੱਖਾਂਗੇ, ਸਲੋ ਤੇ ਰੱਖ ਕੇ ਸੂਜੀ ਨੂੰ ਪਕਾਉਂਦੇ ਜਾਵਾਂਗੇ। ਪੂਰੀ ਸੂਜੀ ਦਾ ਰੰਗ ਮਤਲਬ ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਮਤਲਬ ਜਮਾ ਵੀ ਪੂਰਾ ਹੀ ਪਕਾ ਦਈਏ ਤੇ ਕਲਰ ਆਪਾਂ ਚੇਂਜ ਨਹੀਂ ਕਰਨਾ। ਤੇ ਸੂਜੀ ਨੂੰ ਆਪਾਂ ਹੌਲੀ ਹੌਲੀ ਧੀਮੀ ਧੀਮੀ ਅੱਗ ਤੇ ਹੌਲੀ ਹੌਲੀ ਰਿੰਨਾਂਗੇ। ਜਿਹੜਾ ਆਪਾਂ ਆਹ ਲੈਤਾ ਨਾਰੀਅਲ ਦਾ ਪਾਊਡਰ, ਇਹਨੂੰ ਆਪਾਂ ਗ੍ਰਾਈਂਡਰ ਕਰਾਂਗੇ। ਇੱਕ ਕੌਲੀ ਆਪਾਂ ਨਾਰੀਅਲ ਦਾ ਪਾਊਡਰ ਲਿੱਤਾ ਗਾ ਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਇਹਨੂੰ ਆਪਾਂ ਗ੍ਰਾਈਂਡਰ ਕਰਾਂਗੇ। ਤੁਸੀਂ ਨਾਰੀਅਲ ਦੀ ਜਿਹੜੀ ਠੂਠੀ ਆਉਂਦੀ ਉਹ ਵੀ ਲੈ ਸਕਦੇ ਹੋਗੇ ਤੇ ਉਹਨੂੰ ਤੁਸੀਂ ਗ੍ਰਾਈਂਡਰ ਕਰ ਸਕਦੇ ਹੋਗੇ। ਤੇ ਮੇਰੇ ਕੋਲ ਨਾਰੀਅਲ ਦਾ ਪਾਊਡਰ ਆ। ਆਹ ਦੇਖੋ ਆਪਣਾ ਪੇਸਟ ਤਿਆਰ ਹੋ ਗਿਆ ਨਾਰੀਅਲ ਦਾ। ਤੇ ਬਸ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਲਾਂਗੇ ਹਜੇ, ਜਦੋਂ ਆਪਣੀ ਸੂਜੀ ਭੁੱਜੂਗੀ ਉਦੋਂ ਪਾਵਾਂਗੇ ਇਹਦੇ ਵਿੱਚ। ਆਹ ਦੇਖੋ ਜੀ, ਆਪਣੀ ਸੂਜੀ ਭੁੱਜ ਚੁੱਕੀ ਆ। ਆਪਾਂ ਇਸ ਤੋਂ ਜ਼ਿਆਦਾ ਇਹਦਾ ਕਲਰ ਨਹੀਂ ਕਰਨਾਗਾ ਤੇ ਬਸ ਆਪਾਂ ਇੰਨਾ ਹੀ ਇਹਦਾ ਕਲਰ ਰੱਖਣਾਗਾ। ਆ ਦੇਖੋ ਆਪਾਂ ਨੂੰ ਹੋ ਗਏ ਪੰਜ ਸੱਤ ਮਿੰਟ ਭੁੰਨਦਿਆਂ ਨੂੰ। ਤੇ ਆਪਾਂ ਗੈਸ ਮੀਡੀਅਮ ਤੇ ਰੱਖਿਆ ਸੀ, ਨਾ ਬਾਹਲਾ ਸਲੋ ਸੀ ਨਾ ਤੇਜ਼ ਸੀਗਾ, ਮੀਡੀਅਮ ਤੇ ਰੱਖ ਕੇ ਆਪਾਂ ਇਹ ਭੁੰਨਿਆ ਗਾ। ਤੇ ਹੁਣ ਆਪਾਂ ਬਿਲਕੁਲ ਸਲੋ ਕਰਤਾ ਗੈਸ। ਤੇ ਹੁਣ ਆਪਾਂ ਇਹਦੇ ਵਿੱਚ ਆ ਪਾਉਣਾ ਜਿਹੜਾ ਆਪਾਂ ਤਿਆਰ ਕੀਤਾ ਸੀ ਮਟੀਰੀਅਲ ਨਾਰੀਅਲ ਦਾ ਤੇ ਦੁੱਧ ਦਾ। ਦੁੱਧ ਤੇ ਆਪਾਂ ਨਾਰੀਅਲ ਦਾ ਪਾਊਡਰ ਬਣਾਇਆ ਸੀਗਾ ਨਾ, ਇਹਨੂੰ ਆਪਾਂ ਹੁਣ ਸਾਰੇ ਨੂੰ ਇਕੱਠਾ ਕਰਕੇ ਇਹਦੇ ਵਿੱਚ ਪਾ ਲਾਂਗੇ।
ਆ ਦੇਖੋ ਭੈਣੇ, ਤੇ ਆਪਾਂ ਇੰਨੀ ਇਹ ਆਪਣਾ ਆਪਾਂ ਸਾਰਾ ਕੁਝ ਪਾ ਕੇ ਭੁੰਨ ਲਿਆਗਾ। ਤੇ ਹੁਣ ਆਪਾਂ ਇਹਦੇ ਵਿੱਚ ਪੌਣੀ ਕੁ ਕੌਲੀ ਖੰਡ ਦੀ ਪਾਉਣੇ ਹੈਗੇ। ਤੁਸੀਂ ਆਪਦੇ ਹਿਸਾਬ ਤੇ ਮਿੱਠਾ ਪਾ ਸਕਦੇ ਹੋ, ਘੱਟ ਵੱਧ ਜਿਵੇਂ ਤੁਹਾਡਾ ਪਰਿਵਾਰ ਖਾਂਦਾ ਗਾ ਉਸ ਤਰ੍ਹਾਂ ਤੁਸੀਂ ਮਿੱਠਾ ਇਹ 'ਚ ਪਾ ਕੇ ਖਾ ਸਕਦੇ ਹੋਗੇ। ਤੇ ਵੀਡੀਓ ਨੂੰ ਚੰਗੀ ਤਰ੍ਹਾਂ ਭੈਣੇ ਚੰਗੀ ਤਰ੍ਹਾਂ ਦੇਖੀ ਚੱਲਿਓ ਵੀਡੀਓ ਨੂੰ, ਤੇ ਜਿਹੜਾ ਤੁਸੀਂ ਘਰੇ ਬਣਾ ਲਵੋ ਬਹੁਤ ਸਵਾਦਿਸ਼ਟ। ਤੇ ਇਹਦੇ ਆਪਾਂ ਪੇੜੇ ਬਣਾ ਕੇ ਤਿਆਰ ਕਰਾਂਗੇ, ਤੇ ਤੁਸੀਂ ਚੰਗੀ ਤਰ੍ਹਾਂ ਐਂਡ ਤੱਕ ਵੀਡੀਓ ਦੇਖਿਓ। ਤੇ ਹਜੇ ਤਾਂ ਇਹ 'ਚ ਬਹੁਤ ਕੁਝ ਹੋਰ ਪੈਣਾਗਾ, ਇੱਥੇ ਹੀ ਬਸ ਨਹੀਂ ਭੈਣੇ। ਤੇ ਵੀਡੀਓ ਨੂੰ ਸਾਰੀ ਨੂੰ ਦੇਖਿਓ, ਪੂਰੇ ਪਿਆਰ ਨਾਲ ਦੇਖਿਓ। ਤੇ ਇਸ ਤਰ੍ਹਾਂ ਘਰੇ ਵੀਡੀਓ ਬਣਾ ਕੇ ਭੈਣੇ ਤੁਸੀਂ ਆਪਦੀ ਮਠਿਆਈ ਤੇ ਆਪਦੇ ਵੀਰਾਂ ਦੇ ਰੱਖੜੀ ਬੰਨਿਓ, ਤੇ ਨਾਲੇ ਭਰਾ ਖੁਸ਼, ਨਾਲੇ ਭੈਣਾਂ ਖੁਸ਼, ਤੇ ਨਾਲੇ ਆਪਾਂ ਬਾਹਰਲੀਆਂ ਚੀਜ਼ਾਂ ਨਾਲੋਂ ਵਧੀਆ ਆਪਣੇ ਘਰ ਦੀ ਚੀਜ਼ ਤਿਆਰ ਹੋਊਗੀ ਆਪਣੇ। ਤੇ ਤੁਸੀਂ ਬਣਾਇਓ। ਆ ਦੇਖੋ ਜੀ, ਆਪਣਾ ਮਟੀਰੀਅਲ ਆਪਾਂ ਬਣਾਉਂਦੇ ਬਣਾਉਂਦੇ ਇੱਥੇ ਪਹੁੰਚ ਚੁੱਕੇ ਆਂਗੇ ਤੇ ਇਸ ਸਟੇਜ ਤੇ। ਤੇ ਤੁਸੀਂ ਡਰਨਾ ਨਹੀਂ, ਘਬਰਾਉਣਾ ਨਹੀਂ ਵੀ ਇਹ ਕੀ ਹਲਵਾ ਜਿਹਾ ਬਣ ਗਿਆ। ਤੇ ਇਹਨੇ ਬਹੁਤ ਵਧੀਆ ਟੇਸਟੀ ਬਣ ਕੇ ਮਠਿਆਈ ਨੇ ਤਿਆਰ ਹੋਣਾਗਾ। ਤੇ ਇਹਨੂੰ ਬਸ ਤੁਸੀਂ ਇਸੇ ਤਰ੍ਹਾਂ ਹੀ ਹਿਲਾਈ ਜਾਣਾਗਾ ਤੇ ਬੜੇ ਪਿਆਰ ਦੇ ਨਾਲ। ਤੇ ਬਸ ਹੁਣ ਇਹ ਆਪਣਾ ਬਣ ਕੇ ਰੈਡੀ ਹੈਗਾ। ਸੂਜੀ ਆਪਣੀ ਪਹਿਲਾਂ ਪਕਾਈ ਹੋਈ ਸੀਗੀ, ਤੇ ਜਿਹੜਾ ਆਪਾਂ ਦੁੱਧ ਤੇ ਨਾਰੀਅਲ ਦਾ ਮੁਰਾਦਾ ਪਾਇਆ ਸੀਗਾ ਤੇ ਉਹ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਘੁਲ ਚੁੱਕਿਆ, ਪੱਕ ਚੁੱਕਿਆ। ਖੰਡ ਵੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਲਾਹ ਕੇ ਇੱਕ ਥਾਲੀ ਦੇ ਵਿੱਚ ਠੰਡਾ ਹੋਣ ਲਈ ਪਾ ਦਿੰਨੇ ਆ। ਦੇਖੋ ਭੈਣੇ, ਆਪਾਂ ਸਾਰਾ ਕੱਢ ਲਾਂਗੇ ਥਾਲੀ ਦੇ ਵਿੱਚ। ਥਾਲੀ 'ਚ ਕੱਢ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਨੂੰ ਐ ਕੱਢ ਲਿਆ ਚੰਗੀ ਤਰ੍ਹਾਂ। ਕੱਢ ਕੇ ਹੁਣ ਆਪਾਂ ਇਹਨੂੰ ਐ ਹਿਲਾ ਦਾਂ ਭੈਣੇ, ਫਰੋਲ ਦਾਂਗੇ ਸਾਰੇ ਥਾਲ ਦੇ ਵਿੱਚ ਵੀ ਇਹ ਆਪਣਾ ਨਾ ਜਲਦੀ ਠੰਡਾ ਹੋ ਜਾਵੇ। ਜਦੋਂ ਇਹ ਆਪਾਂ ਨੂੰ ਹੱਥ ਲੱਗਣ ਲੱਗ ਗਿਆ, ਉਦੋਂ ਆਪਾਂ ਇਹਦੇ ਵਿੱਚ ਹੋਰ ਚੀਜ਼ ਐਡ ਕਰਾਂਗੇ। ਆਹ ਦੇਖੋ ਭੈਣੇ, ਆਪਣਾ ਹੱਥ ਝੱਲਣ ਲੱਗ ਗਿਆ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਇਹ ਅੱਧੀ ਕੌਲੀ ਮਿਲਕ ਪਾਊਡਰ ਦੀ ਆਪਣੇ ਦੀ, ਚਮਚੇ ਤੁਸੀਂ ਚਾਰ ਕੁ ਚਮਚੇ ਹਿਸਾਬ ਲਾ ਲਿਓ। ਤੇ ਆਪਾਂ ਅੱਧੀ ਕੌਲੀ ਪਾਤੀ ਮਿਲਕ ਪਾਊਡਰ ਦੀ, ਤੇ ਤੁਸੀਂ ਆਪਦੇ ਹਿਸਾਬ ਦੇ ਨਾਲ ਘੱਟ ਵੱਧ ਦੇ ਹਿਸਾਬ ਦੇ ਨਾਲ ਤੁਸੀਂ ਪਾ ਸਕਦੇ ਹੋ। ਤੇ ਇਲਾਇਚੀ ਪਾਊਡਰ ਦਾ ਆਪਾਂ ਅੱਧਾ ਚਮਚਾ ਪਾਦਾ ਟੇਸਟ ਦੇਣ ਦੇ ਲਈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਹੱਥ ਦੇ ਨਾਲ। ਪਾਊਡਰ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ ਹੱਥ ਦੀ ਮਦਦ ਦੇ ਨਾਲ। ਦੇਖੋ ਭੈਣੇ, ਆਟੇ ਜਦ ਆਪਾਂ ਆਟਾ ਗੁੰਨਦੇ ਹੁੰਦੇ ਨਾ, ਇਸ ਤਰ੍ਹਾਂ ਚੰਗੀ ਤਰ੍ਹਾਂ ਐ ਕਰ ਲਿਓ, ਮੁੱਕੀ ਜਿਹੀ ਦੇ ਲੈਣ ਚੰਗੀ ਤਰ੍ਹਾਂ ਇਸ ਤਰ੍ਹਾਂ ਹੱਥ ਨਾਲ ਐ ਮੈਸ਼ ਕਰ ਕਰਕੇ, ਫੇਰ ਇਹ ਜਿਹੜਾ ਆਪਣਾ ਪਾਊਡਰ ਪਾਇਆ ਆਪਾਂ ਮਿਲਕ ਪਾਊਡਰ, ਫੇਰ ਹੀ ਇਹ ਵਿੱਚ ਰਲੂ ਚੰਗੀ ਤਰ੍ਹਾਂ। ਇਹ 'ਚ ਆਪਾਂ ਚੰਗੀ ਤਰ੍ਹਾਂ ਵਿੱਚ ਰਲਾਉਣਾਗਾ ਇਸ ਤਰ੍ਹਾਂ ਸਾਰਾ ਚੰਗੀ ਤਰ੍ਹਾਂ ਰਲਾ ਲਿਓ ਹੱਥਾਂ ਦੇ ਨਾਲ।
ਤੇ ਇਹ ਬਹੁਤ ਹੀ ਟੇਸਟੀ ਪੇੜੇ ਬਣਨਗੇ ਭੈਣੇ, ਤੇ ਤੁਸੀਂ ਬਣਾ ਕੇ ਖਾ ਕੇ ਫਿਰ ਮੈਨੂੰ ਤੁਸੀਂ ਕਮੈਂਟ ਕਰਨਾ। ਤੇ ਇਹ ਆਪਣੇ ਰੱਖੜੀ ਦੇ ਤਿਉਹਾਰ ਦਾ ਸਪੈਸ਼ਲ ਮਠਿਆਈ ਤਿਆਰ ਕੀਤੀ ਆਪਾਂ, ਇਹ ਤੁਸੀਂ ਬਣਾਇਓ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਹੀ ਆਪਾਂ ਸਮਾਰ ਸਮਾਰ ਕੇ ਰਲਾ ਲੈਣਾ ਸਾਰਾ। ਦੇਖੋ ਭੈਣੇ, ਆਪਾਂ ਹੱਥ ਨੂੰ ਘਿਓ ਲਾ ਕੇ ਨਾ, ਥੋੜਾ ਜਿਹਾ ਘਿਓ ਦੇ ਹੱਥ ਮਦਦ ਦੇ ਨਾਲ ਆਪਾਂ ਇਹਨੂੰ ਪੇੜੇ ਨੂੰ ਸੇਪ ਦੇਣੀ ਹੈ ਪੇੜੇ ਦੀ। ਇਸ ਤਰ੍ਹਾਂ ਐ ਪੇੜੇ ਦੀ ਸੇਪ ਦੇਣੀ ਹੈ ਇਹਨੂੰ ਚੰਗੀ ਤਰ੍ਹਾਂ ਆਪਾਂ। ਇਹਨੇ ਆਪਣੇ ਆਪ ਹੀ ਬਣਦਾ ਜਾਣਾਗਾ ਇਸ ਤਰ੍ਹਾਂ। ਆਏ ਆਏ ਬਣਾ ਲਿਓ ਤੁਸੀਂ, ਕਿਸੇ ਚੀਜ਼ ਦੇ ਉੱਤੇ ਰੱਖ ਕੇ ਬਣਾ ਲਿਓ, ਚਾਹੇ ਮਸ਼ੀਨ ਆਉਂਦੀ ਹੈ ਭੈਣੇ ਪੇੜੇ ਬਣਾਉਣ ਵਾਲੀ, ਜੇ ਤੁਹਾਡੇ ਕੋਲ ਉਹ ਹੈਗੀ ਹੈ ਤਾਂ ਉਹਦੇ ਨਾਲ ਬਣਾ ਲਿਆ ਕਰੋ, ਨਹੀਂ ਇਹ ਇਸ ਤਰ੍ਹਾਂ ਆਪਾਂ ਦੇ ਦੋ ਬਣਾ ਕੇ ਰੱਖ ਲਏ ਤੇ ਆਪਾਂ ਸਾਰੇ ਇਸ ਤਰ੍ਹਾਂ ਹੀ ਬਣਾ ਲੈਣੇ ਨੇਗੇ। ਐਂ ਵੱਟ ਲੈਣਾ ਪਹਿਲਾਂ ਲੱਡੂ ਜਿਹਾ, ਫਿਰ ਇਹਦਾ ਆਪਣੇ ਆਪ ਪੇੜਾ ਤਿਆਰ ਬਣ ਜੂਗਾ ਇਸ ਤਰ੍ਹਾਂ। ਇਹ ਇੱਥੋਂ ਪੇੜੇ ਦੀ ਸ਼ੇਪ ਦੇ ਦੇਣੀ ਆਪਾਂ। ਦੇਖੋ ਭੈਣਾ, ਆਪਾਂ ਸਾਰੇ ਇਹ ਪੇੜੇ ਬਣਾ ਕੇ ਤਿਆਰ ਕਰ ਲਏ। ਇਹ ਜਿਸ ਤਰ੍ਹਾਂ ਮਥੁਰਾ ਦੇ ਪੇੜੇ ਹੁੰਦੇ ਨੇ, ਆਪਾਂ ਉਹ ਸ਼ੇਪ ਦਿੱਤੀ ਹੈ ਇਹਨਾਂ ਨੂੰ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋਗੇ। ਤੇ ਆਹ ਦੇਖੋ, ਤੁਹਾਨੂੰ ਤੋੜ ਕੇ ਦਿਖਾਉਣੇ ਆ। ਦੇਖੋ ਕਿੰਨੀ ਵਧੀਆ ਅੰਦਰੋਂ ਇਹ ਬਣਿਆਗਾ, ਤੇ ਆਪਾਂ ਤੁਹਾਨੂੰ ਖਾ ਕੇ ਵੀ ਦਿਖਾਉਣੇ ਆਗੇ। ਬਹੁਤ ਟੇਸਟੀ ਬਣੇ ਨੇ, ਬਹੁਤ ਜ਼ਿਆਦਾ ਭੈਣੇ ਟੇਸਟੀ ਬਣੇ ਨੇਗੇ। ਭੈਣੇ ਬਹੁਤ ਟੇਸਟੀ ਬਣੀਆਂ ਨੇ, ਖਾ ਕੇ ਦੇਖ ਲਏ ਸਾਰੇ ਟੱਬਰ ਨੇ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਓ ਤੇ ਘਰੇ ਖਾਇਓ, ਤੇ ਆਪਣੇ ਰੱਖੜੀ ਸਪੈਸ਼ਲ ਬਣਾਇਓ, ਤੇ ਤੁਸੀਂ ਘਰੇ ਪੇੜੇ ਬਣਾ ਲਿਓ ਤੇ ਆਪਣੇ ਭਰਾਵਾਂ ਨੂੰ ਇਹ ਤੋਹਫਾ ਹੀ ਦਿਓ ਤੁਸੀਂ। ਤੇ ਬਹੁਤ ਟੇਸਟੀ ਬਣੇ ਨੇਗੇ। ਤੇ ਆਪਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਦਾ ਬਟਨ ਦਬਾਵੋ, ਸ਼ੇਅਰ ਕਰਿਓ ਤੇ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਜਦੋਂ ਤੁਸੀਂ ਇਹ ਬਣਾਏ ਭੈਣੇ ਪੇੜੇ, ਬਣਾ ਕੇ ਮੈਨੂੰ ਤੁਸੀਂ ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਡੇ ਪੇੜੇ ਕਿਸ ਤਰ੍ਹਾਂ ਬਣੇ ਨੇਗੇ। ਤੇ ਆਪਣੇ ਡੇਲੀ ਵੀਡੀਓ ਸਵੇਰੇ ਨੌ ਵਜੇ ਆਉਂਦੀ ਆ। ਨਿੱਤ ਨਵੀਂ ਰੈਸਪੀ ਦੇਖਣ ਦੇ ਲਈ ਵੀਡੀਓ ਆਪਣੇ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰੋ। ਤੇ ਚੱਲ ਮਿਲਦੇ ਆਪਾਂ ਨੇ ਕਿਸੇ ਹੋਰ ਵੀਡੀਓ ਦੇ ਨਾਲ, ਤਬ ਤੱਕ ਲਈ ਸਤਿ ਸ੍ਰੀ ਅਕਾਲ।